कर रहे हो?
मम्मी बनाने लगी है दाल। ਲੋ ਜੀ।
ऐसी कैसी दाल?
ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ? ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ, ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਰਾਜੀ ਖੁਸ਼ੀ। ਪਰਮਾਤਮਾ ਸਭ ਨੂੰ ਖਿੜਿਆਂ ਚਿਹਰੇ, ਖਿੜੇ ਗੁਲਾਬ ਦੀ ਤਰ੍ਹਾਂ ਖਿੜੇ ਚਿਹਰੇ ਤੁਹਾਡੇ ਖਿਲਾ ਕੇ ਰੱਖੇ। ਤੇ ਮੈਂ ਰੱਖਣ ਲੱਗੀ ਹਾਂ, ਸ਼ਾਮ ਦਾ ਟਾਈਮ ਹੋ ਗਿਆ, ਮੈਂ ਰੱਖਣ ਲੱਗੀ ਹਾਂ ਦਾਲ। ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸ ਰਹੀ ਸੀ ਕਿ ਮੇਰੀ ਪਾਈਆ ਕੁ ਦਾਲ ਦੇ ਵਿੱਚ ਤਿੰਨ ਚਾਰ ਵਾਰੀ ਬਣ ਜਾਂਦੀ, ਮੈਂ ਜ਼ਿਆਦਾ ਨਹੀਂ ਬਣਾਉਂਦੀ, ਥੋੜ੍ਹੀ ਜਿਹੀ ਬਣਾਉਂਦੀ ਹੁੰਦੀ ਹਾਂ। ਤੇ ਦਾਲ ਰੱਖਣ ਲੱਗੀ ਹਾਂ ਜਿਹੜੀ ਬਸ ਮੇਰੀ ਹੁਣ ਹੁਣ ਦਾ ਸਰ ਜਾਵੇ। ਨਹੀਂ ਪੁੱਤ, ਕੱਚੀ ਨਹੀਂ ਖਾਇਆ ਕਰਦੇ। ਸੰਜਨਾ ਕਹਿ ਰਹੀ, ਕਹਿੰਦੀ, "ਮੰਮੀ ਦਿਓ ਥੋੜ੍ਹੀ ਜਿਹੀ।" ਮੈਂ ਕਿਹਾ ਨਾ। ਤੇ ਮੈਂ ਕਿਹਾ ਚੱਲ ਦਾਲ ਕਿਆ ਰੱਖਾਂ, ਪਹਿਲਾਂ ਮੇਰੀ ਸਲਾਹ ਸੀ, ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਚਲੋ ਉਹ ਬਣਾਉਂਗੀ ਅੱਜ ਆਲੂ ਤੇ ਪਕੌੜਿਆਂ ਦੀ ਸਬਜ਼ੀ। ਫਿਰ ਮੈਂ ਕਿਹਾ ਦੇਖੀ ਕੱਲ੍ਹ ਵੀ ਸਾਨੇ ਦੋ ਕੁ ਪਕੌੜੇ ਬਣਾਏ ਸੀ, ਉਹ 'ਚ ਵੀ ਆਲੂ ਸੀ। ਫਿਰ ਆਲੂ ਖਾ ਖਾ ਕੇ ਦੋ ਤਿੰਨ ਦਿਨ ਉਂਝੋ ਮਨ ਜਿਹਾ ਅੱਕ ਜਾਂਦਾ। ਫਿਰ ਮੈਂ ਕਿਹਾ ਨਹੀਂ, ਅਸੀਂ ਤਾਂ ਨਾ ਦਾਲ ਬਣਾ ਲੈਂਦੇ ਹਾਂ, ਪਤਲੀ ਪਤਲੀ ਰੋਟੀਆਂ ਜਿਹੀਆਂ ਬਣਾ ਕੇ ਦਾਲ ਨਾਲ ਖਾ ਲੈਂਗੇ, ਸਵਾਦ ਲੱਗਦੀ ਹੈ, ਹਨਾ। ਤੇ ਪਹਿਲਾਂ ਮੈਂ ਨਾ ਦੁੱਧ ਰੱਖਦਾਂ।
ठीक है कि नहीं? ओ, इसमें दूध भर गया।
ਦੇਖ ਲਓ ਕਿੰਨਾ ਗੰਦ ਨਿਕਲਦਾ ਪਿੱਛੇ ਤੇ। ਉਹੀ ਹੈ ਨਾ, ਕਈ ਛਾਣਦੀਆਂ ਨਹੀਂ ਹੈਗੇ। ਮੈਂ ਤਾਂ ਮਰ ਜਾਂ ਜੇ ਮੈਂ ਨਾ ਛਾਣ ਕੇ ਆਪਣਾ ਦੁੱਧ ਨੂੰ ਇਸਤੇਮਾਲ ਕਰਾਂ। ਮੈਂ ਤਾਂ ਹਮੇਸ਼ਾ ਦੁੱਧ ਛਾਣਦੀ ਹਾਂ, ਹਮੇਸ਼ਾ। ਪਿੱਛੇ ਇੱਕ ਦਿਨ ਨਾ ਦੋ ਵਾਲ ਨਿਕਲੇ ਦੁੱਧ ਦੇ ਵਿੱਚ। ਉਸ ਦਿਨ ਨਾ ਮੈਂ ਪੈ ਗਈ, ਸੰਜਨਾ ਨੇ ਰੱਖਿਆ ਦਿਨ, ਸੰਜਨਾ ਨੇ ਉਬਾਲਿਆ ਨਹੀਂ ਨਾ, ਉਹ ਨਹੀਂ ਕਰਿਆ ਹਨਾ, ਇੱਕ ਦਿਨ ਤੈਨੇ ਛਾਣਿਆ ਨਹੀਂ ਤਾਂ, ਹਾਂ।
मैं बहुत कम रेयर छानती हूँ।
ਹਾਂ, ਸੰਜਨਾ ਘੱਟ ਛਾਣਦੀ, ਪਰ ਮੈਂ ਹਮੇਸ਼ਾ ਛਾਣਦੀ ਹਾਂ। ਪਰ ਇਸੀ ਕਰਕੇ ਦੁੱਧ ਮੈਂ ਹੀ ਉਹ ਕਰਦੀ ਹਾਂ, ਜਦੀ ਉਬਾਲਦੀ ਹਾਂ। ਮੈਂ ਦੂਜੇ ਦਿਨ ਦੇਖਿਆ ਫਿਰ ਦੁੱਧ ਦੇ ਵਿੱਚ ਵਾਲ। ਮੈਂ ਕਿਹਾ ਉਹ ਤਾਂ ਚਲੋ ਸ਼ੁਕਰ ਹੈ ਕਿ ਅਸੀਂ ਚਾਹ ਬਣਾਉਂਦੇ ਹਾਂ, ਚਾਹ ਤਾਂ ਚਲੋ ਸਾਰੀ ਦੁਨੀਆ ਪੁੰਨ ਦੀ ਹੈ, ਚਾਹ ਤਾਂ ਹੈ ਹੀ ਪੁੰਨ ਦੀ ਚੀਜ਼ ਹੈ, ਪਰ ਵੈਸੇ ਉਹ ਬਾਈ ਦੇ ਮੈਂ ਕਿਹਾ ਵੀ ਤੁਸੀਂ ਦੁੱਧ ਪੀਂਦੇ ਹੋ ਪੁੱਤ, ਇਹਦੇ ਪਾਪਾ ਨੂੰ ਵੀ ਦਿੰਦੇ ਆ, ਵੀ ਜੋ ਵੀ ਵਾਲ, ਮੈਂ ਕਿਹਾ ਵੀ ਪਤਾ ਆਪਣੇ ਅੰਦਰ ਵਾਲ 'ਚ ਫਸ ਜਾਂਦਾ ਬੇਟੇ, ਅੰਦਰ ਆਪਣੇ ਵਾਲ ਹੈ ਨਾ ਜਿਹੜਾ, ਉਹ ਇੰਨੀ ਕੁ ਜ਼ਿਆਦਾ ਨਾਜ਼ੁਕ ਚੀਜ਼ ਹੈ ਨਾ, ਉਸ ਦੇ ਵਿੱਚ ਵਾਲ ਫਸ ਜਾਂਦਾ।
यहाँ पे दूध उबल रहा है और ये मम्मी ने भिगोने के लिए रख रखी है दाल।
ਇੰਨਾ ਕੁ ਪਾਣੀ ਹੋਊ ਮੇਰਾ।
आज हमारे घर के बाहर क्या आया था?
ਛੋਟਾ ਜਿਹਾ ਬਾਬਾ ਆ ਗਿਆ ਤਾ ਇੱਧਰ, ਘਰ ਡੇਲੀ ਤੋਂ ਬਾਹਰ।
मत्था टेकने आया था।
ਕਿਹਨੂੰ ਟੇਕਣਾ ਆਇਆ ਤਾ ਮੱਥਾ?
घर को।
ਆਹੋ।
<laughs> इधर दूध उबल रहा है और इधर ये पानी उबल रहा है। मम्मी आज ज़्यादा ही बासियाँ दे रही है कुछ।
ਨਹੀਂ, ਨਾਲ ਲੱਗ ਜਾਂਦੀ ਇਸ ਟਾਈਮ ਤਾਂ ਹੀ। ਮੈਂ ਸਗੋਂ ਸੋਚ ਰਹੀ, ਮੈਂ ਕਿਹਾ ਫਟਾਫਟ ਬਣਾ ਕੇ ਨਾ ਨਾਲ ਦੀ ਨਾਲ ਤੜਕਾ ਕੱਟ ਲੈਂਦੀ ਹਾਂ, ਨਾਲ ਦੀ ਨਾਲ ਤੜਕਾ ਕੱਟ ਕੇ ਆਟਾ ਗੁੰਨ ਕੇ ਨਾ ਫਟਾਫਟ ਮੈਂ ਕਿਹਾ ਰੋਟੀ ਬਣਾ ਕੇ ਨਾ ਮਾਂਜ ਕੇ ਭਾਂਡੇ, ਜਿਹੜਾ ਮੇਰਾ 9, 9:15 ਵਜੇ ਨਿਬੜ ਜਾਵੇ। ਆਟਾ 'ਚ ਨਾ ਜੀ ਮੈਂ ਮੈਸ਼ ਕਰਕੇ ਨਹੀਂ ਪਾਏ, ਕਿਉਂਕਿ ਇਹਨੂੰ ਤਾਂ ਮੈਂ ਕਈ ਵਾਰੀ ਨਾ ਐਦਾਂ ਹੀ ਰਝਾ ਲੈਣੀ ਆ ਬਿਨਾਂ ਸੀਟੀ ਤੋਂ ਵੀ, ਫਿਰ ਐਦਾਂ ਹੀ ਦਿਖੀ ਜਾਣਦੇ। ਹੁਣ ਕੱਟ ਕੇ ਪਾ ਲੂੰਗੀ, ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਫਿਰ ਮੈਂ ਮੋਟੇ ਕੱਢੇ ਦਊਂਗੀ ਸਾਈਡ ਤੇ। ਉਹਨਾਂ ਦੀ ਕੌਲੀ ਦੇ ਵਿੱਚ ਜਦੋਂ ਦਾਲ ਬਣ ਗਈ ਪਾਉਂਗੀ ਤਾਂ ਮੈਂ ਪਾਉਂਗੀ ਉਹ ਨਹੀਂ, ਠੀਕ ਹੈ। ਅੱਛੀ।